<Strade> नारे भी मार दो लाटीर सिंह やったー ਉਹ ਲੱਗਿਆ ਤੇ ਬਾਬਾ ਜੀ ਉੱਥੇ ਆ ਰਹੇ ਨੇ ਆਹੋ ਮੇਰਾ ਬਾਬਾ ਉੱਥੇ ਆ ਰਹੇ ਨੇ ਚਲ ਚਲ ਬੰਟਾ ਵੜਾ ਇਹ ਬਾਬਾ ਜੀ ਅੱਜ ਦਿਨੀ ਜਿਮਣੀ ਚੋਣ ਜਿਹੜੀ ਆ ਜੀ ਜਿੱਤ ਪ੍ਰਾਪਤ ਕੀਤੀ ਆ ਉਸ ਬਾਰੇ ਜੀ ਜਿਹੜੀ ਪਿਛਲੇ ਦਿਨੀ ਜਲੰਧਰ ਦੀ ਜਿਮਣੀ ਇਲੈਕਸ਼ਨ ਹੋ ਕੇ ਹੱਡੀ ਆ ਉਹਦਾ ਅੱਜ ਰਿਜ਼ਲਟ ਆਇਆ ਜਿਹੜਾ ਉਹਦੇ ਰਿਜ਼ਲਟ ਨੇ ਇੱਕ ਸਾਬਤ ਕਰ ਦਿੱਤਾ ਪੰਜਾਬ ਚ ਕੀ ਲੋਕਾਂ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਲਾਈ ਆ ਤਾਂ ਵੱਡੀ ਵੱਡੀ ਪੱਧਰ ਤੇ ਜਲੰਧਰ ਵੈਸਟ ਵਾਲਿਆਂ ਨੇ ਆਮ ਆਦਮੀ ਪਾਰਟੀ ਤੇ ਯਕੀਨ ਕਰਦੇ ਆ ਬਾਕੀ ਪਾਰਟੀਆਂ ਦੀਆਂ ਜਮਾਨਤਾਂ ਜਬਤ ਕਰਾ ਕੇ ਇੱਕ ਤਰਫਾ ਫੈਸਲਾ ਜਿਹੜਾ ਬਹੁਤ ਜਲੰਧਰ ਵੈਸਟ ਨੇ ਦਿੱਤਾ ਮੈਂ ਆਪਣੇ ਵੱਲੋਂ ਜਲੰਧਰ ਵਾਸੀਆਂ ਨੂੰ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਲੱਖ ਲੱਖ ਵਧਾਈ ਦਿੰਦਾ ਚਰਚਾ ਬਹੁਤ ਚੱਲ ਰਹੀ ਆ ਜੀ ਇੱਕ ਛੜੀ ਹੋਈ ਹੈ ਡੇਰ ਬਾਬਾ ਨਾਨਕ ਤੇ ਰਵੀਸ਼ਰਨ ਕਾਲੂ ਦੀ ਉਸ ਵਾਰ ਵੀ ਥੋੜਾ ਜਿਹਾ ਸਪਸ਼ਟ ਕਰਨ ਜੀ ਵੇਖੋ ਦਲ ਬਦਲੂਆਂ ਵਾਸਤੇ ਕਿਤੇ ਕੋਈ ਜਗ੍ਹਾ ਨਹੀਂ ਐ ਉਹੀ ਰਵੀ ਕਰਨਾ ਜਿਹਨੂੰ ਸਾਰੇ ਲੋਕ ਜਾਣਦੇ ਨੇ ਜਿਹੜਾ ਪਿਛਲੇ ਦਿਨਾਂ ਚਰਚਾ ਛੜੀ ਆ ਕਿ ਉਹਨੂੰ ਆਮ ਆਦੀ ਪਾਰਟੀ ਚੋਂ ਨਹੀਂ ਆਉਣਾ ਜਿਹੜੀ ਪਾਰਟੀ ਚ ਰਹਿ ਕੇ ਉਹਨਾਂ ਇੰਨਾ ਵੱਡਾ ਸਮਾਂ ਇੰਨਾ ਲੁੱਟਮਾਰ ਕੀਤੀ ਹੋਵੇ ਕਾਲੀ ਦਲ ਚ ਰਹਿੰਦੇ ਆ ਸਾਰੇ ਪੰਜਾਬ ਨੂੰ ਕਿ ਸਾਰੇ ਹਿੰਦੁਸਤਾਨ ਨੂੰ ਪਤਾ ਜਿਹੜਾ ਬੰਦਾ ਉਸ ਪਾਰਟੀ ਦਾ ਨਹੀਂ ਬਣਿਆ ਅੱਜ ਤੋਂ 2 ਮਹੀਨੇ ਪਹਿਲਾਂ ਉਸ ਬੰਦੇ ਨੇ ਬੀਜੇਪੀ ਚ ਜੁਆਇਨ ਕੀਤਾ ਔਰ 2 ਮਹੀਨੇ ਬਾਅਦ ਹੀ ਹੁਣ ਉਹ ਤਾਂ ਬੀਜੇਪੀ ਤੇ ਸਾਹ ਘੁੱਟਣ ਲੱਗ ਗਿਆ ਤਾਂ ਹੁਣ ਇੱਕ ਪ੍ਰਪੋਗੰਡਾ ਜਿਹੜਾ ਵਾ ਉਹ ਕਰਦੇ ਨੇ ਲੋਕ ਕੁਛ ਸ਼ਰਾਰਤੀ ਲੋਕ ਹੈ ਆਮ ਆਦਮੀ ਪਾਰਟੀ ਚ ਦਲ ਬਦਲੂਆਂ ਲਈ ਕੋਈ ਜਗ੍ਹਾ ਨਹੀਂ ਆਮ ਆਦਮੀ ਪਾਰਟੀ ਆਸੀ ਪਾਰਟੀ ਹੈ ਚੰਗੇ ਇਨਸਾਨਾਂ ਵਾਸਤੇ ਆਮ ਆਦਮੀ ਪਾਰਟੀ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਨੇ ਪਾ ਜਿਹੜੇ ਐਸੇ ਕੁਛ ਲੋਕ ਜਿਹੜੇ ਮੌਕੇ ਨੂੰ ਵੇਖ ਕੇ ਆਮ ਆਦਮੀ ਪਾਰਟੀ ਚ ਜੁਆਇਨ ਕਰਨਾ ਚਾਹੁੰਦੇ ਨੇ ਆਮ ਆਦਮੀ ਪਾਰਟੀ ਹਰ ਬੰਦੇ ਉਸ ਬੰਦੇ ਦਾ ਬਾਇਓ ਡਾਟਾ ਉਹਦਾ ਪਿਸ਼ੋਕੜ ਉਹਦਾ ਕਰਤਾਰ ਵੇਖ ਕੇ ਉਹਨੂੰ ਜੁਆਇਨ ਕਰਦੀ ਆ ਅਦਰਵਾਈਜ਼ ਆਮ ਆਦਮੀ ਪਾਰਟੀ ਐਸੇ ਬੰਦੇ ਨੂੰ ਕਦੀ ਆਮ ਆਦਮੀ ਪਾਰਟੀ ਜੁਆਇਨ ਨਹੀਂ ਕਰੂਗੀ ਜਿੰਦਾ ਜੀ ਜੀ ਦਿਲੰਦਰ ਤੇ ਝਾੜੂ ਖੜੇ ਆ ਇਸ ਤਰ੍ਹਾਂ ਬਾਕੀ ਵੀ ਜਿੰਨੀ ਚੋਣਾਂ ਆਉਣੀਆਂ ਕੀ ਲੱਗਦਾ ਕਿਸ ਤਰ੍ਹਾਂ ਦਾ ਜਾਣ ਮਿਲੇਗਾ ਮੇਰੇ ਖਿਆਲ ਚ ਵੀ ਮੈਂ ਸਮੇਂ ਤੋਂ ਪਹਿਲਾਂ ਤਾਂ ਕੁਝ ਵੀ ਨਹੀਂ ਚਾਹੁੰਦਾ ਇਹ ਲੋਕਾਂ ਦਾ ਫਤਵਾ ਲੋਕਾਂ ਨੇ ਫਤਵਾ ਦੇਣਾ ਪਰ ਮੈਂ ਉਮੀਦ ਇਹ ਰੱਖਦਾ ਹਾਂ ਪੰਜਾਬ ਦੇ ਲੋਕਾਂ ਦੇ ਜਿਹੜੀਆਂ ਬਾਕੀ 4 ਜਿਮਨੀ ਚੋਣਾਂ ਹੋਣ ਵਾਲੀਆਂ ਰਿਜ਼ਲਟ ਸਾਰੀ ਜਗ੍ਹਾ ਵਧੀਆ ਮਿਲੇਗਾ ਤੇ ਕੀ ਲੱਗਦਾ ਭਗਵੰਦ ਮਾਨ ਦੇ ਕੰਮਾਂ ਨੂੰ ਮੋਹਰ ਲੱਗੀ ਬਿਲਕੁਲ ਵੇਖੋ ਜੀ ਜਿਹੜੇ 2 ਸਾਲ ਚ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ ਪੰਜਾਬ ਦੇ ਲੋਕਾਂ ਦੇ ਇਹ ਸਰਦਾਰ ਭਗਵੰਦ ਸਿੰਘ ਮੁੱਖ ਮੰਤਰੀ ਪੰਜਾਬ ਦੀ ਗਵਾਈ ਚ ਜਿਹੜੀ ਚੱਲ ਰਹੀ ਆ ਉਹਦੇ ਕੰਮਾਂ ਤੇ ਮੋਹਰ ਜਿਹੜੀ ਲੋਕਾਂ ਨੇ ਲਾਈ